ਮੇਰਾ ਨਾਮ ਡਾਕਟਰ ਮਨਵੀਰ ਸਿੰਘ ਹੈ। ਮੈਂ ਕੰਸਲਟੈਂਟ ਯੂਰੋਲੋਜਿਸਟ ਹਾਂ ਫੋਰਟਿਸ ਐਸਕੋਰਟ ਹਸਪੀਟਲ ਵਿੱਚ, ਅੰਮ੍ਰਿਤਸਰ ਵਿੱਚ। ਤੋ ਅੱਜ ਅਸੀਂ ਇੱਥੇ ਕੈਮਿਸਟ ਐਸੋਸੀਏਸ਼ਨ ਵੱਲੋਂ ਬੁਲਾਏ ਗਏ ਸੀ, ਪ੍ਰੈਸ ਕਾਨਫਰੰਸ ਸਾਰੇ ਆਏ ਸੀ ਤੇ ਅਸੀਂ ਇਹਨਾਂ ਨੂੰ ਮੈਂ ਮੇਰਾ ਟੌਪਿਕ ਸੀਗਾ ਜਿੱਥੇ ਅਸੀਂ prevention and treatment of renal stones, ਪੱਥਰੀ ਕਿਸ ਤਰ੍ਹਾਂ ਪ੍ਰੀਵੈਂਟ ਕਰਨੀ ਹੈ, ਜੇ ਹੋ ਜਾਂਦੀ ਹੈ ਤਾਂ ਅਸੀਂ ਉਹਨੂੰ ਕਿਸ ਤਰ੍ਹਾਂ ਟਰੀਟ ਕਰਨਾ ਹੈ। ਇਹਦੇ ਵਾਸਤੇ ਮੈਂ ਸਾਰਿਆਂ ਨੂੰ ਐਜੂਕੇਟ ਕੀਤਾ ਹੈ। ਇੱਥੇ ਇੰਨੇ ਮੀਂਹ ਦੇ ਹੋਣ ਦੇ ਬਾਵਜੂਦ ਵੀ, ਇੰਨਾ ਮਤਲਬ ਸ਼ਡਿਊਲ ਸਭ ਦਾ ਟਾਈਟ ਹੁੰਦਾ ਹੈ, ਸੰਡੇ ਵੀ ਹੁੰਦਾ ਹੈ, ਕਿਤੇ ਆਉਣ ਨੂੰ ਮਨ ਨਹੀਂ ਕਰਦਾ, ਪਰ ਫਿਰ ਵੀ ਇੱਥੇ ਵੈਰੀ ਗੁੱਡ ਗੈਦਰਿੰਗ ਹੋਈ ਹੈ, ਬਹੁਤ ਵਧੀਆ ਗੈਦਰਿੰਗ ਸੀ, ਅਰਾਊਂਡ ਚਾਲੀ ਪੰਜਾਹ ਪਰਸਨ ਆਏ। ਤੋ ਅੱਜ ਇਸ ਤਰ੍ਹਾਂ ਲੱਗ ਰਿਹਾ ਹੈ, ਅਸੀਂ ਜੋ ਲੈਕਚਰ ਦਿੱਤਾ ਹੈ, ਬੜਾ ਵਧੀਆ ਲੱਗਾ ਹੈ ਕਿ ਸਾਨੂੰ ਇੱਦਾਂ ਲੱਗ ਰਿਹਾ ਕਿ ਅਸੀਂ ਇਹਨਾਂ ਤੱਕ ਸਾਰੀ ਗੱਲਾਂ ਪਹੁੰਚਾਉਣ ਵਿੱਚ ਸਫਲ ਹੋਏ ਹਾਂ।
अ, मेरा नाम है डॉक्टर फयाज़ अहमद वानी। मैं consultant incharge dialysis, kidney transplant, Fortis Escorts hospital में हूँ। मैं पिछले तीन साल से एस्कॉर्ट्स के साथ एसोसिएटेड हूँ। तो आज हमने यहाँ पे जो सी एम ई ऑर्गेनाइज़ की थी, हमारा मैसेज अवेयरनेस का था और इन लोगों के लिए जिनको एक्यूट किडनी इंजरी होती है और जो कॉम्प्लिकेशन होती है एक्यूट किडनी इंजरी में, जैसे हाइपरकलीमिया होगा, और उसकी मैनेजमेंट रिलेटेड हमने यहाँ पे आज डिस्कस किया कि हम अ, लोगों की लाइफ जो है वो कैसे हम सेव कर सकते हैं, उनकी जो प्रॉब्लम है कैसे हम कम कर सकते हैं और उनका फर्दर जो लाइफ रहेगी वो कैसे नॉर्मलाइज हो जाएगी, जिसमें हमने दो चीज़ों का यहाँ पे डिस्कस किया। एक तो हमने जो advance dialysis C R R T का डिस्कस किया और दूसरा हमने पेरिटोनियल डायलिसिस का भी यहाँ पे डिस्कस किया। तीसरा हमने मेडिकल मैनेजमेंट जो भी इसमें अभी रिसेंट एडवांसेस है, जो मैनेजमेंट है, जिसमें अभी दो दवाइयाँ लॉन्च जो हुई हैं, पेटिरोमर एंड सोडियम जिरकोनेट की, उनके बारे में भी आज हमने डिस्कस किया और लोगों के लिए अवेयरनेस की मैसेज रही यहाँ पे।
ਮਦਨ ਹਸਪੀਟਲ ਜੰਡਿਆਲਾ ਤੋਂ ਹਾਂ। ਅਸੀਂ ਫੋਰਟਿਸ ਐਸਕੋਰਟ ਦੇ ਦੋ ਸੀਨੀਅਰ ਡਾਕਟਰਸ ਨੂੰ ਲੈ ਲੈ ਕੇ ਆਏ ਹਾਂ ਇੱਥੇ, ਤਾਂ ਕਿ ਅਵੇਅਰਨੈਸ ਕ੍ਰੀਏਟ ਕੀਤੀ ਜਾ ਸਕੇ ਔਰ ਲੋਕਾਂ ਨੂੰ, ਸਾਡੇ ਸ਼ਹਿਰ ਵਾਸੀਆਂ ਨੂੰ ਪਤਾ ਲੱਗੇ ਕਿ ਕਿਸ ਤਰੀਕੇ ਨਾਲ ਇਹ ਬਿਮਾਰੀਆਂ ਪ੍ਰੀਵੈਂਟ ਕੀਤੀਆਂ ਜਾ ਸਕਦੀਆਂ ਤੇ ਉਹਨਾਂ ਦਾ ਟਰੀਟਮੈਂਟ ਕਿਸ ਤਰ੍ਹਾਂ ਕੀਤਾ ਜਾ ਸਕਦਾ। ਡਾਕਟਰ ਸਾਹਿਬਾਨ ਨੇ ਬੜੇ ਅੱਛੇ ਤਰੀਕੇ ਨਾਲ ਸਾਰੀਆਂ ਚੀਜ਼ਾਂ ਐਕਸਪਲੇਨ ਕੀਤੀਆਂ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਮਦਨ ਹਸਪੀਟਲ ਡਾਕ ਫੋਰਟਿਸ ਤੋਂ ਡਾਕਟਰਸ ਨੂੰ ਬੁਲਾ ਕੇ ਤੇ ਅਵੇਅਰਨੈਸ ਕ੍ਰੀਏਟ ਕਰੇ। ਸਾਡੀ ਇਹ ਇੱਛਾ ਹੈ ਕਿ ਬਈ ਅੱਗੇ ਤੋਂ ਇੱਕ ਇੱਕ ਸਬਜੈਕਟ ਦੇ ਉੱਤੇ ਡਾਕਟਰਸ ਆਉਣਗੇ ਔਰ ਜਿਹੜੇ ਪੋਸੀਬਲ ਪੇਸ਼ੈਂਟਸ ਜਾਂ ਜਿਨ੍ਹਾਂ ਨੂੰ ਇਸ ਦੀ ਲੋੜ ਹੈ, ਉਹਨਾਂ ਨੂੰ ਸਾਰਾ ਅਵੇਅਰਨੈਸ ਕ੍ਰੀਏਟ ਕਰਨਗੇ। ਇਸ ਲਈ ਮੈਂ ਐਸਕੋਰਟ ਹਸਪੀਟਲ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਕਹਿਣ ਦੇ ਉੱਤੇ ਆਏ ਔਰ ਕੈਮਿਸਟ ਐਸੋਸੀਏਸ਼ਨ ਔਰ ਦੂਸਰੇ ਡਾਕਟਰ ਸਾਹਿਬਾਨ ਨੂੰ ਅਸੀਂ ਰਿਕੁਐਸਟ ਕੀਤੀ, ਉਹ ਵੀ ਇੱਥੇ ਪਹੁੰਚੇ।